ਕੀਤੀ ਹੈਗੀ ਹੈ ਇਲਾਕੇ 'ਚ ਕਿਹਨਾਂ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਤੁਸੀਂ ਅੱਜ ਇੱਧਰ ਪਾਸੇ ਆਏ ਹੋ?
ਜੀ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ ਹੋਣਾਂ ਦਾ, ਜਿਨ੍ਹਾਂ ਨੇ ਸਾਨੂੰ ਆਪਣੀ ਪਾਰਟੀ ਜੁਆਇਨ ਕਰਵਾਈ ਹੈ। ਅਸੀਂ ਇਹਨਾਂ ਦਾ ਜਿਸ ਇਸ ਵੇਲੇ ਜੋ ਸਾਡੇ ਪੰਜਾਬ 'ਚ ਫਲੱਡ ਦੇ ਹਾਲਾਤ ਸੀ ਔਰ ਜਿਸ ਤਰ੍ਹਾਂ ਇਹ ਮੋਢੇ ਨਾਲ ਮੋਢਾ ਖੜ ਕੇ ਸਾਡੇ ਨਰੋਟ ਮੰਡਲ, ਬਮਿਆਲ ਮੰਡਲ ਨਾਲ ਖੜੇ ਨੇ, ਸਾਨੂੰ ਪੂਰਾ ਮਾਣ ਹੈ ਇਹਨਾਂ ਤੇ ਕਿ ਇਹਨਾਂ ਨੇ ਦਿਨ ਨਹੀਂ ਵੇਖਿਆ, ਰਾਤ ਨਹੀਂ ਵੇਖੀ, ਇਹ ਦਿਨ ਦੁਗਣੀ ਇਹਨਾਂ ਤਰੱਕੀ ਹੋਏ। ਇਹਨਾਂ ਨੇ ਇੱਕਦਮ ਸਾਡੇ ਨਾਲ ਮੋਢਾ ਨਾਲ ਮੋਢਾ ਖੜ ਕੇ ਸਾਰੇ ਕੰਮ ਕੀਤੇ, ਹਰ ਘਰ ਰਾਸ਼ਨ ਪਹੁੰਚਾਇਆ, ਜਿਸ ਬੰਦੇ ਨੂੰ ਜਿਸ ਚੀਜ਼ ਦੀ ਲੋੜ ਸੀ ਇਹਨਾਂ ਨੇ ਕੀਤੀ। ਸਾਨੂੰ ਮੰਤਰੀ ਤੋਂ ਜਾਂ ਸਾਡੇ ਐਮਐਲਏ ਤੋਂ ਇਸੇ ਚੀਜ਼ ਦੀ ਲੋੜ ਸੀ ਜੋ ਕਿ ਸਾਨੂੰ ਪਿਛਲੇ ਕਈ ਸਾਲਾਂ ਤੋਂ ਨਹੀਂ ਮਿਲ ਰਿਹਾ ਸੀ। ਇਸ ਕਰਕੇ ਅਸੀਂ ਇਹਨਾਂ ਤੋਂ ਇਹ ਖੁਸ਼ੀ ਤੋਂ ਹੋ ਕੇ ਆਪਾਂ ਆਮ ਆਦਮੀ ਪਾਰਟੀ ਅੱਜ ਜੁਆਇਨ ਕੀਤੀ ਹੈ। ਔਰ ਇਹਨਾਂ ਨੇ ਹੁਣ ਰੋਡਾਂ ਵੱਲ ਜੋ ਵੀ ਰੋਡਾਂ ਦਾ ਟੁੱਟੇ ਪਏ ਜਿੰਨੇ ਵੀ ਰੋਡ ਹੈਗੇ, ਸਾਰਿਆਂ ਦੀ ਮਤਲਬ ਪਰਮਿਸ਼ਨ ਲੈ ਕੇ ਅਠਾਰਾਂ ਫੁੱਟ ਰੋਡ ਬਣਾ ਰਹੇ ਨੇ। ਤੇ ਹੋਰ ਸਾਨੂੰ ਇਲਾਕੇ ਨੂੰ ਕੀ ਚਾਹੀਦਾ ਵਾ? ਇਹੀ ਚੀਜ਼ ਚਾਹੀਦੀ ਹੈ ਕਿ ਸਾਡੇ ਇਲਾਕੇ ਦਾ ਵਿਕਾਸ ਹੋਏ, ਔਰ ਜੋ ਕਿ ਆਮ ਆਦਮੀ ਪਾਰਟੀ ਇੱਕਦਮ ਦਿਨ ਰਾਤ ਕਰਕੇ ਆ ਕਰ ਰਹੀ ਹੈ ਜੀ।
ਯੁਵਾਵਾਂ ਵਾਸਤੇ ਤੀਹ ਸਟੇਡੀਅਮ ਵੀ ਤੁਹਾਡੇ ਇਲਾਕੇ 'ਚ ਬਣ ਰਹੇ ਹੈਗੇ ਆ।
ਜੀ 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 ਹਾਂ ਜੀ, ਅਸੀਂ ਅਸੀਂ ਖੇਡਾਂ ਕਰਵਾਉਂਦੇ ਹਾਂ।
ਤੁਸੀਂ ਯੂਥ ਨਾਲ ਬਿਲੋਂਗ ਕਰਦੇ ਹੈਗੇ।
ਅਸੀਂ ਪਿੱਛੇ ਜੋ ਵੀ ਖੇਡਾਂ ਖੂਡਾਂ ਕਰਵਾਈਆਂ, ਮੰਤਰੀ ਸਾਹਿਬ ਨੇ ਸਾਨੂੰ ਪੂਰੀ ਸਪੋਰਟ ਕੀਤੀ ਹੈ। ਅਸੀਂ ਪਿਛਲੇ ਕਈ ਸਾਲਾਂ ਤੋਂ ਕਰਵਾ ਰਹੇ ਹਾਂ। ਅਦਰ ਪਾਰਟੀਆਂ ਸਾਨੂੰ ਕਿਸੇ ਨੇ ਅਜੇ ਤੱਕ ਪੁੱਛਿਆ ਨਹੀਂ ਹੈਗਾ ਕਿ ਤੁਸੀਂ ਸਪੋਰਟਸ ਕਰਵਾ ਰਹੇ ਹੋ, ਕੋਈ ਮਦਦ ਦੀ ਲੋੜ ਹੈ, ਲੇਕਿਨ ਮੰਤਰੀ ਸਾਹਿਬ ਨੇ ਹੱਥ ਰੱਖਿਆ ਸਾਡੇ ਤੇ ਕਿ ਜਿਸ ਚੀਜ਼ ਦੀ ਲੋੜ ਪੈਂਦੀ ਹੈ, ਤੁਸੀਂ ਨੌਜਵਾਨਾਂ ਨੂੰ ਅੱਗੇ ਲੈ ਕੇ ਚਲੋ, ਮੈਂ ਤੁਹਾਡੇ ਨਾਲ ਹਾਂ। ਤੇ ਇਸ ਕਰਕੇ ਇਹਨਾਂ ਨੇ ਸਟੇਡੀਅਮ ਵੀ ਤਿਆਰ ਕਰਵਾ ਰਹੇ ਆ ਅਸੀਂ, ਸਾਨੂੰ ਬਹੁਤ ਖੁਸ਼ੀ ਹੈ। ਇਸੇ ਕਰਕੇ ਅਸੀਂ ਸਾਰਿਆਂ ਨੇ ਰਲ ਕੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ।
ਚਲਦੇ ਇਲੈਕਸ਼ਨ ਦੇ ਵਿੱਚ ਅੱਜ ਜੁਆਇਨਿੰਗ ਜਿਹੜੀ ਹੈਗੀ ਆ ਅਨਦਰ ਪਾਰਟੀ ਤੋਂ ਤੁਹਾਡੀ ਪਾਰਟੀ ਦੇ ਵਿੱਚ ਤੁਸੀਂ ਕਰਵਾਈਆਂ ਹੈਗੀਆਂ, ਕੀ ਡਿਟੇਲ ਹੈਗੀ ਆ ਇਹਦੀ ਸਾਰੀ?
ਅ, ਬਿਲਕੁਲ, ਅ, ਸਭ ਤੋਂ ਪਹਿਲਾਂ ਤਾਂ ਤੁਹਾਡਾ ਮੀਡੀਆ ਦੇ ਸਾਰੇ ਸਾਥੀਆਂ ਦਾ ਸ਼ੁਕਰੀਆ, ਜੀ ਆਇਆਂ ਨੂੰ। ਔਰ ਅੱਜ ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਮੇਰੀ ਵਿਧਾਨ ਸਭਾ ਹਲਕਾ ਭੋਆ ਦੇ ਅੱਜ ਬਹੁਤ ਹੀ ਸਤਿਕਾਰਯੋਗ ਤੇ ਨਾਮਵਰ ਸ਼ਖਸੀਅਤਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਸੋ ਅ, ਜਿਨ੍ਹਾਂ ਨੇ ਆਪਣੇ ਆਪਣੇ ਪਿੰਡਾਂ 'ਚ ਆਪਣੇ ਆਪਣੇ ਲੈਵਲ ਤੇ ਅ, ਲੋਕਾਂ ਦੀ ਸੇਵਾ ਕੀਤੀ ਹੈ ਤੇ ਕਰ ਵੀ ਰਹੇ ਆ। ਔਰ ਸਾ ਮੈਨੂੰ ਵੀ ਖੁਸ਼ੀ ਹੈ ਕਿ ਅ, ਸ੍ਰੀ ਅਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਅ, ਲੋਕ ਪੱਖੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਬਹੁਤ ਸਾਰੇ ਲੋਕ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਆ। ਸੋ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਉਹ ਖਾਸ ਮਹਿਮਾਨ ਜਿਹੜੇ ਸਾਡੇ ਸਾਥੀ ਬਣੇ ਨੇ, ਜਿਹੜਾ ਸਾਡੀ ਪਾਰਟੀ ਦਾ ਹਿੱਸਾ ਬਣੇ ਨੇ, ਉਹਨਾਂ ਨੂੰ ਅੱਜ ਇੱਥੇ ਜੁਆਇਨ ਕਰਾਇਆ ਗਿਆ। ਸੋ ਮੈਂ ਅ, ਸਭ ਤੋਂ ਪਹਿਲਾਂ ਤਾਂ ਮੈਡਮ ਕਿਰਨ ਕੁਮਾਰੀ, ਜਿਹੜੇ ਅ, ਬਲਾਕ ਸੰਮਤੀ ਦੇ ਸਾਬਕਾ ਚੇਅਰਮੈਨ ਨੇ, ਅ, ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਦੇ ਨਾਲ ਉਹ ਜੁੜੇ ਰਹੇ ਆ ਔਰ ਪਿੰਡ ਤਰਗੜ ਤੋਂ ਬਿਲੋਂਗ ਕਰਦੇ ਆ। ਸੋ ਜੀ ਆਇਆਂ ਮੈਡਮ ਕਿਰਨ ਕੁਮਾਰੀ ਜੀ, ਉਹਨਾਂ ਨੇ ਵੀ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਸਾਬਕਾ ਚੇਅਰਮੈਨ ਬਲਾਕ ਸੰਮਤੀ। ਔਰ ਇਹਨਾਂ ਦੇ ਨਾਲ ਨਾਲ ਮੁਕੇਸ਼ ਸ਼ਰਮਾ, ਜਿਹੜੇ ਅ, ਕਿਸੇ ਪਹਿਚਾਣ ਦੀ ਮੁਹਤਾਜ ਨਹੀਂ, ਬਾਰਮਾ ਉਹਨਾਂ ਦਾ ਪਿੰਡ ਹੈਗਾ, ਪਰ ਬਮਿਆਲ ਇਲਾਕੇ ਦੇ ਅੰਦਰ ਉਹ ਸੋਸ਼ਲ ਕੰਮਾਂ ਨੂੰ ਖਾਸ ਕਰਕੇ ਜਾਣੇ ਜਾਂਦੇ ਆ। ਕੋਈ ਬਲੱਡ ਡੋਨੇਸ਼ਨ ਕੈਂਪ ਲਾਉਣਾ ਹੋਵੇ, ਬੱਚਿਆਂ ਦੀਆਂ ਖੇਡਾਂ ਦਾ ਪ੍ਰਬੰਧ ਕਰਨਾ ਹੋਵੇ, ਸੋ ਬੜਾ ਅੱਛਾ ਨਾਮ ਇਹਨਾਂ ਨੇ ਕਮਾਇਆ ਮੁਕੇਸ਼ ਸ਼ਰਮਾ ਜੀ ਨੇ। ਅੱਜ ਉਹਨਾਂ ਨੇ ਵੀ, ਜਿਹੜੇ ਬੀਜੇਪੀ ਨਾਲ ਜੁੜੇ ਰਹੇ ਨੇ ਪਹਿਲੋਂ, ਪਰ ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਇਹਨਾਂ ਨੂੰ ਵੀ ਜੀ ਆਇਆਂ ਨੂੰ। ਸੋ ਇਹਨਾਂ ਦੇ ਨਾਲ ਨਾਲ ਅਰਜਨ ਅਰਜਨ ਸ਼ਰਮਾ ਜੀ, ਜਿਹੜੇ ਪਿੰਡ ਬਲੋਤਰ ਤੋਂ ਸਰਪੰਚ ਨੇ ਔਰ ਬਹੁਤ ਹੀ ਪਿਆਰੇ ਮਨੁੱਖ ਵੀ ਨੇ। ਸੋ ਇਹ ਫੈਮਿਲੀ ਆ ਜਿਹੜੀ ਲੰਬਾ ਸਮਾਂ ਮਤਲਬ ਜਿਨ੍ਹਾਂ ਨੇ ਲੋਕਾਂ ਦੀ ਸੇਵਾ ਕੀਤੀ ਉਸ ਇਲਾਕੇ ਦੇ ਅੰਦਰ। ਮੈਂ ਤਾਂ ਉਹਨਾਂ ਦੇ ਬਜ਼ੁਰਗਾਂ ਨੂੰ ਵੀ ਜਾਣਦਾ, ਮੇਰੇ ਬਹੁਤ ਹੀ ਸਤਿਕਾਰਯੋਗ ਹੋ ਰਹੇ ਨੇ, ਸ਼ਾਇਦ ਅਸੀਂ ਉਹਨਾਂ ਤੋਂ ਬਹੁਤ ਕੁਝ ਸਿੱਖਿਆ। ਸੋ ਇਹ ਉਸ ਪਰਿਵਾਰ ਨਾਲ ਬਿਲੋਂਗ ਕਰਦੇ ਆ ਅਰਜਨ ਸ਼ਰਮਾ ਜੀ, ਜਿਨ੍ਹਾਂ ਨੇ ਅੱਜ ਕਾਂਗਰਸ ਪਾਰਟੀ ਨੂੰ ਛੱਡ ਕੇ ਤੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਔਰ ਇਹਨਾਂ ਦੇ ਨਾਲ ਸਾਬਕਾ ਸਰਪੰਚ ਦਰਸ਼ਨ ਕੁਮਾਰ ਜੀ, ਜਿਹੜੇ ਉਹਨਾਂ ਦੇ ਵੱਡੇ ਬ੍ਰਦਰ ਨੇ, ਉਹਨਾਂ ਨੇ ਵੀ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਸੋ ਪਿੰਡ ਭਾਦੇ ਤੋਂ ਸਾਬਕਾ ਸਰਪੰਚ ਕਾਂਗਰਸ ਪਾਰਟੀ ਦੇ ਸੁਰਿੰਦਰ ਕੁਮਾਰ ਬਿੱਟੂ ਜੀ, ਉਹਨਾਂ ਨੇ ਵੀ ਆਮ ਆਦਮੀ ਪਾਰਟੀ ਅੱਜ ਜੁਆਇਨ ਕੀਤੀ ਹੈ, ਉਹਨਾਂ ਦਾ ਜੀ ਆਇਆਂ। ਸੋ ਇਹਨਾਂ ਦੇ ਨਾਲ ਨਾਲ ਬਿੰਦੂ ਠਾਕਰ, ਜਿਹੜੇ ਸਰੋਟਾ ਪਿੰਡ ਤੋਂ ਨੇ ਔਰ ਬੜੇ ਅੱਛੇ ਮਤਲਬ ਵਿਅਕਤੀ ਨੇ, ਆਪਣੇ ਪਿੰਡਾਂ ਦੇ ਅੰਦਰ ਉਹ ਇੱਕ ਸਤਿਕਾਰ ਵਜੋਂ ਜਾਣੇ ਜਾਂਦੇ ਆ। ਸੋ ਬਿੰਦੂ ਠਾਕਰ ਜੀ, ਉਹਨਾਂ ਨੇ ਵੀ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਸੋ ਇਹਨਾਂ ਦੇ ਨਾਲ ਵਿਪਨ, ਜਿਹੜੇ ਬਾਰਮਾ ਨਾਲ ਸੰਬੰਧਿਤ ਨੇ ਔਰ ਅੱਛੇ ਪਰਿਵਾਰ ਚੋਂ ਨੇ, ਅੱਛੇ ਇਨਸਾਨ ਨੇ, ਇਹ ਵੀ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਜਿਹਨਾਂ ਜੁਆਇਨ ਕੀਤਾ। ਸੋ ਜੋਤੀ, ਜਿਹੜੇ ਮੈਂਬਰ ਪੰਚਾਇਤ ਨੇ ਆਪਣਾ ਭਾਦੇ ਤੋਂ, ਸੋ ਉਹਨਾਂ ਦੇ ਨਾਲ ਨਾਲ ਰੂਪ ਲਾਲ ਜੀ ਔਰ ਇਹਨਾਂ ਦੇ ਨਾਲ ਰਾਜ ਕੁਮਾਰ ਜੀ ਔਰ ਅਮੀ ਚੰਦ ਜੀ, ਇਹਨਾਂ ਸਾਰਿਆਂ ਨੇ ਅੱਜ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਸੋ ਮੈਂ ਆਪਣੇ ਵੱਲੋਂ ਵੀ, ਆਪਣੇ ਪ੍ਰਦੇਸ਼ ਔਰ ਜਿਹੜੀ ਸਾਡੇ ਨੈਸ਼ਨਲ ਲੀਡਰਸ਼ਿਪ ਹੈ ਉਹਨਾਂ ਵੱਲੋਂ ਵੀ ਇਹਨਾਂ ਸਾਰੇ ਸਾਥੀਆਂ ਦਾ welcome ਕਰਦਾ, ਧੰਨਵਾਦ ਕਰਦਾ ਔਰ ਇਹਨਾਂ ਨੂੰ ਇਹ ਭਰੋਸਾ ਵੀ ਦਵਾਨਾ ਕਿ ਤੁਹਾਡਾ ਇਸ ਪਾਰਟੀ ਦੇ ਅੰਦਰ ਬਿਲਕੁਲ ਪੂਰਾ ਮਾਣ ਸਤਿਕਾਰ ਹੋਏਗਾ। ਤੁਹਾਡੀਆਂ ਸੇਵਾਵਾਂ ਜਿੱਥੇ ਲੋਕਾਂ ਨੂੰ ਮਿਲਦੀਆਂ ਨੇ, ਉੱਥੇ ਹੁਣ ਪਾਰਟੀ ਨੂੰ ਵੀ ਮਿਲਣਗੀਆਂ ਤੇ ਤੁਹਾਨੂੰ ਕਿਸੇ ਵੀ ਕਿਸਮ ਦਾ ਇਸ ਪਾਰਟੀ ਦੇ ਅੰਦਰ ਕਦੀ ਵੀ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ। ਔਰ ਅਸੀਂ ਰਲ ਕੇ ਆਪਣਾ ਜਿਹੜਾ ਹਲਕਾ ਭੋਆ ਉਹਦੀ ਡਿਵੈਲਪਮੈਂਟ ਕਰਨੀ, ਉਹਦਾ ਵਿਕਾਸ ਕਰਨਾ। ਸੋ ਜੀ ਆਇਆਂ ਵੀ ਆ, ਇਹਨਾਂ ਨੂੰ ਭਰੋਸਾ ਵੀ ਆ। ਸੋ ਮੈਂ ਆਸ ਕਰਦਾ ਵੀ ਆਮ ਆਦਮੀ ਪਾਰਟੀ ਦੇ ਨਾਲ ਜੁੜਨ ਤੋਂ ਬਾਅਦ ਇਹ ਇੱਕ ਹੋਰ ਨਵੀਂ ਐਨਰਜੀ ਦੇ ਨਾਲ, ਇੱਕ ਨਵੀਂ ਤਾਕਤ ਦੇ ਨਾਲ ਆਪਣੇ ਆਪਣੇ ਖੇਤਰ ਦੇ ਵਿੱਚ ਲੋਕਾਂ ਦੀ ਸੇਵਾ ਕਰਨਗੇ। ਸੋ ਇਹਨਾਂ ਦੇ ਆਉਣ ਦੇ ਨਾਲ ਸਾਡੇ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸਮਿਤੀ ਦੀਆਂ ਚੋਣਾਂ ਤੇ ਵੀ ਸਾਨੂੰ ਚੰਗਾ ਹੰਗਾਰਾ ਮਿਲੇਗਾ, ਚੰਗਾ ਬਲ ਮਿਲੇਗਾ। ਇਹ ਮੈਂ ਉਮੀਦ ਕਰਦਾ ਹੋਇਆ ਸਾਰੇ ਸਾਥੀਆਂ ਨੂੰ ਜੀ ਆਇਆਂ ਕਹਿੰਦਾ।
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ। ਦੂਸਰੀ ਗੱਲ, ਅਸੀਂ ਮੰਤਰੀ ਸਾਹਿਬ ਤੋਂ ਚੰਗੇ ਕੰਮ ਇਹਨਾਂ ਨੇ ਕੀਤੇ ਆ। ਇਹਨਾਂ ਦੇ ਚੰਗੇ ਕੰਮਾਂ ਨੂੰ ਦੇਖਦੇ ਹੋਏ ਅਸੀਂ ਅੱਜ ਆਮ ਪਾਰਟੀ ਜੁਆਇਨ ਕੀਤੀ ਹੈ। ਔਰ ਬਾਕੀ ਮੰਤਰੀ ਸਾਹਿਬ ਹੋਣਾਂ ਜੋ ਸਾਡੇ ਹਲਕੇ ਦਾ ਡਿਵੈਲਪਮੈਂਟ ਕੰਮ ਕੀਤੇ ਹੈ, ਉਹ ਇੱਕ ਮਿਸਾਲ ਹੈ। ਮੰਤਰੀ ਸਾਹਿਬ ਹੋਣਾਂ ਨੇ ਤੀਹ ਸਟੇਡੀਅਮ ਦਿੱਤੇ ਹੈ ਔਰ ਸੜਕਾਂ ਦਾ ਜਾਲ ਵਿਛਾਇਆ ਵਾ। ਸੜਕਾਂ ਦਾ ਰਾਜਾ ਕਿਹਾ ਜਾਏਗਾ ਇਹਨਾਂ ਨੂੰ ਆਉਣ ਵਾਲੇ ਟਾਈਮ 'ਚ।
ਇੱਕ ਸੌ ਤੀਹ ਸੜਕਾਂ ਹੁਣ ਬਣ ਰਹੀਆਂ ਤੁਹਾਡੇ ਇਲਾਕੇ ਦੇ ਵਿੱਚ, ਜਿਹੜੀਆਂ ਕਿ ਪਿਛਲੇ ਪੱਚੀ ਪੱਚੀ ਸਾਲ ਤੋਂ ਨਹੀਂ ਬਣੀਆਂ ਹੋਈਆਂ ਸੀ।
ਹਾਂਜੀ। ਮੈਂ ਕਿਹਾ ਜੀ, ਪੱਚੀ ਸਾਲ ਸੜਕ, ਤੀਹ ਤੀਹ ਸਾਲ ਤੋਂ ਕੋਈ ਇਹੋ ਜਿਹੀਆਂ ਸੜਕਾਂ ਜਿਹੜੀਆਂ ਨਹੀਂ ਬਣੀਆਂ, ਜਿਹੜੀਆਂ ਕਿ ਗਿਆਰਾਂ ਫੁੱਟ ਤੋਂ ਬਾਅਦ ਕੋਈ ਸੋਲਾਂ ਫੁੱਟ ਦੀ ਸੀਗੀ, ਜਿਹੜੀਆਂ ਅੱਜ ਅਠਾਰਾਂ ਅਠਾਰਾਂ ਫੁੱਟ ਤੱਕ ਸੜਕਾਂ ਬਣ ਰਹੀਆਂ, ਜਿਹੜਾ ਲੋਕਾਂ ਨੂੰ ਸੜਕਾਂ ਬਣਨ ਤੋਂ ਬਾਅਦ ਕਾਫੀ ਰਾਹਤ ਮਿਲੇਗੀ। ਇਹੀ ਸਰਕਾਰ ਦੇ ਕੰਮ ਕਰਨ ਵਾਲੇ ਹੁੰਦੇ ਆ ਔਰ ਮੰਤਰੀ ਸਾਹਿਬ ਹੋਣਾਂ ਦਾ ਪੂਰੇ ਇਲਾਕੇ ਸਾਰੀ ਦੁਨੀਆ ਨਾਲ ਬਹੁਤ ਪਿਆਰ ਹੈ।
ਤੁਸੀਂ ਅੱਜ ਆਪਣੀ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈਗੀ ਆ, ਕੀ ਕਾਰਨ ਹੈਗੇ ਆ ਔਰ ਕੀ ਇਨ ਫਿਊਚਰ ਪਾਈਪਲਾਈਨ 'ਚ ਤੁਸੀਂ ਦੇਖਿਆ ਹੈਗਾ ਕਿ ਇਸ ਪਾਰਟੀ ਕੋ ਜ਼ਿਆਦਾ ਕੰਮ ਹੈ ਕਰਨ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਮੰਤਰੀ ਸਾਹਿਬ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਆਪਣੀ ਪਾਰਟੀ ਦੇ ਵਿੱਚ ਜੁਆਇਨ ਕੀਤਾ। ਇਹਨਾਂ ਦੇ ਮੈਂ ਕੰਮਾਂ ਕਾਰਾਂ ਤੋਂ ਪ੍ਰਭਾਵਿਤ ਹੋ ਕੇ ਤੇ ਮੈਂ ਆਮ ਪਾਰਟੀ ਜੁਆਇਨ ਕੀਤੀ ਹੈ। ਮੈਨੂੰ ਇਹਨਾਂ ਦੇ ਕੰਮ ਚੰਗੇ ਲੱਗੇ ਆ, ਇਸ ਕਰਕੇ ਮੈਂ ਆਮ ਪਾਰਟੀ ਜੁਆਇਨ ਕੀਤੀ।
ਇਲਾਕੇ 'ਚ ਕੀ ਕੀ ਕੰਮ ਹੋ ਰਹੇ ਹੈਗੇ ਆ, ਕੁਝ ਦੱਸ ਦਿਓ।
ਇਲਾਕੇ ਦੇ ਵਿੱਚ ਦੇਖੋ ਜੀ, ਸਰਪੰਚਾਂ ਨੂੰ ਜੋ ਵੀ ਗਰਾਂਟਾਂ ਦਿੱਤੀਆਂ ਨੇ, ਵੱਧ ਭੇਜ ਦੇ ਕਾ- ਬਾਅਦ ਦਿੱਤੀਆਂ ਨੇ। ਕਿਸੇ ਨਾਲ ਪਾਰਟੀ ਦਾ ਕੋਈ ਸੰਬੰਧ ਨਹੀਂ ਹੈਗਾ। ਆਮ ਮੰਤਰੀ ਸਾਹਿਬ ਨੇ ਸਾਰਿਆਂ ਨੂੰ ਗਰਾਂਟਾਂ ਵੀ ਦਿੱਤੀਆਂ ਔਰ ਜਿਹੜੀਆਂ ਸੜਕਾਂ ਕੋਈ ਉੱਨੀ ਸਾਲ ਦੀਆਂ, ਕੋਈ ਅਠਾਰਾਂ ਸਾਲ ਦੀਆਂ ਨਹੀਂ ਸੀ ਬਣਦੀਆਂ, ਉਹ ਸਾਡੇ ਮੰਤਰੀ ਸਾਹਿਬ ਨੇ ਬਣਾ ਕੇ ਦੱਸੀਆਂ ਨੇ। ਔਰ ਸਾਨੂੰ ਮੰਤਰੀ ਸਾਹਿਬ ਤੇ ਅੱਗੇ ਵੀ ਮਾਣ ਹੈ ਕਿ ਸਾਡੇ ਕੰਮ ਕਰਨਗੇ। ਅਸੀਂ ਕਹਿ ਰਹੇ ਹਾਂ ਕਿ ਆਉਣ ਵਾਲਾ ਵਕਤ ਫਿਰ ਸਾਡੇ ਮੰਤਰੀ ਸਾਹਿਬ ਅ, ਲਾਲਚੰਦ ਕਟਾਰੂਚੱਕ ਹੀ ਆਉਣਗੇ।